ਇਸ ਟਾਈਮ ਖੜੇ ਆ ਜੀ ਜਿੱਥੇ ਦਰਿਆ ਨੇ ਢਾਹ ਲਾਈ ਹੋਈ ਆ, ਪਿੰਡ ਵਾੜਾ ਕਾਲੀਰਾਉ ਨੇੜੇ ਮਾਲੇ ਵਾਲਾ, ਹਲਕਾ ਜਿਹੜਾ ਪੈਂਦਾ ਜੀਰਾ। ਤੇ ਸਾਡੇ ਨਾਲ ਵੀਰ ਇੱਥੇ ਖੜੇ ਆ, ਇਹਨਾਂ ਨੇ ਪਿੱਛੇ ਨੋਜ ਤੇ ਬਹੁਤ ਸੇਵਾ ਕੀਤੀ ਸੀਗੀ। ਤੇ ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਜਗੀਰ ਸਿੰਘ ਹੈ ਜੀ।
ਤੇ ਵੀਰ ਜੀ, ਕਿਵੇਂ ਇੱਥੇ ਲੱਗਦਾ ਤੁਹਾਨੂੰ, ਕੋਈ ਸਰਕਾਰ ਨੇ ਕੋਈ ਮਦਦ ਕੀਤੀ ਤੁਹਾਡੀ ਕੋਈ ਇੱਥੇ?
ਹਾਂਜੀ ਜੀ, ਸੰਤ ਮਹਾਂਪੁਰਸ਼ਾਂ ਦੀ ਸੇਵਾ ਚੱਲਦੀ, ਕਾਰ ਸੇਵਾ ਜੀ।
ਕਿਹੜੇ ਮਹਾਂਪੁਰਸ਼ ਸੇਵਾ ਕਰਦੇ ਪਏ ਇੱਥੇ?
ਬਾਬਾ ਤਾਰਾ ਸਿੰਘ ਜੀ ਦੇ ਨਾਂ ਤੇ।
ਬਾਬਾ ਤਾਰਾ ਸਿੰਘ।
ਹਾਂਜੀ।
ਫੌਜ ਇੱਥੇ ਆਈ ਸੀ, ਫੌਜ ਹੱਥ ਖੜੇ ਕਰਕੇ ਚਲੀ ਗਈ ਆ।
ਹਾਂਜੀ।
ਕਿਵੇਂ ਦੇਖਦੇ ਹੋ ਜੀ, ਫੌਜ ਵੀ ਆਈ ਸੀ, ਫੌਜ ਹੱਥ ਖੜੇ ਕਰਕੇ ਗਈ ਚਲੀ ਆ, ਪਰ ਆਪਣੇ ਸਿੰਘ ਹੀ ਲੱਗੇ ਹੋਏ ਨੇ ਇੱਥੇ।
ਹਾਂਜੀ, ਰਾਤ ਦਿਨ ਇੱਕ ਕਰਕੇ ਸੰਤਾਂ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਪਾਣੀ ਦੇ ਨਾਲ ਇੱਥੇ ਸਾਨੂੰ ਵੀ ਇੱਕ ਤਾਂ ਮਿੱਟੀ ਦੀ ਖਾਸ ਲੋੜ ਹੈ, ਗੱਟਿਆਂ ਦੀ ਭਰੇ ਭਰਾਏ ਹੋਣ ਤੇ ਬਾਕੀ ਮਿੱਟੀ ਬਹੁਤ ਘੱਟ ਆ ਸਾਡੇ ਕੋਲ।
ਅੱਛਾ।
ਹਾਂਜੀ।